ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਇਹ ਯੂਨੀਵਰਸਿਟੀ ਮੇਰੇ ਮਹਿਕਮੇ ਨਾਲ ਜੁੜੀ ਹੋਈ ਹੈ। ਇਹਦੀ ਐਥਲੈਟਿਕ ਮੀਟ ਹੈ ਜਿਹੜੀ 17ਵੀਂ, ਉਹਦੇ ਵਿੱਚ ਮੈਨੂੰ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਪ੍ਰਬੰਧਕਾਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ, ਬੱਚਿਆਂ ਨੂੰ ਜਿਨ੍ਹਾਂ ਨੇ ਹਿੱਸਾ ਲਿਆ, ਬਹੁਤ ਬਹੁਤ ਮੁਬਾਰਕਾਂ, ਔਰ ਦੂਸਰਿਆਂ 'ਤੇ ਵੀ ਉਮੀਦ ਰੱਖੂੰ ਜਿਹੜੇ ਇਸ ਵਾਰੀ ਨਹੀਂ ਹਿੱਸਾ ਲੈ ਸਕੇ, ਅਗਲੀ ਵਾਰ ਲੈਣ। ਸਰੀਰ ਨੂੰ ਤੰਦਰੁਸਤ ਰੱਖਣ ਲਈ ਸਾਨੂੰ ਖੇਡਾਂ ਜ਼ਰੂਰੀ ਹੈ, ਵਰਜਿਸ਼ ਜ਼ਰੂਰੀ ਹੈ, ਇਸ ਲਈ ਇੱਧਰਲੇ ਪਾਸੇ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ।
ਸਰ, ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਵੱਖ-ਵੱਖ ਉਪਰਾਲੇ ਸਮੇਂ ਸਿਰ ਕੀਤੇ ਜਾਂਦੇ ਨੇ, ਚਾਹੇ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੋਵੇ ਜਾਂ ਖੇਡਾਂ ਪ੍ਰਤੀ ਉਤਸ਼ਾਹਿਤ ਕਰਨਾ ਹੋਵੇ। ਸੋ ਇਹ ਵੀ ਉਸ ਲੜੀ ਦੇ ਤਹਿਤ ਇੱਕ ਵਧੀਆ ਉਪਰਾਲਾ ਔਰ ਅਜਿਹੇ ਉਪਰਾਲੇ ਹੋਣੇ ਚਾਹੀਦੇ ਨੇ।
ਇਹ ਪੰਜਾਬ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੱਡਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਆਏ ਸਾਲ ਹੋਇਆ ਕਰਦੀਆਂ, ਜਿਹਦੇ ਨਾਲ ਸਾਰੇ ਪੰਜਾਬ ਵਿੱਚ ਬਹੁਤ ਵਧੀਆ ਸੁਨੇਹਾ ਗਿਆ। ਔਰ ਜਿਵੇਂ ਆਪਾਂ ਕਹੀਏ ਨੌਕਰੀਆਂ ਦੀ ਗੱਲ, ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੀ ਗੱਲ, ਹੁਣ ਜੋ ਵੀ ਹਿੱਸਾ ਲੈਂਦੇ ਆ ਅਤੇ ਜਿਹੜੇ ਆਪਣੇ ਉਹਦੇ ਵਿੱਚ ਮਹਾਰਤ ਰੱਖਦੇ ਆ, ਜੋ ਟੋਪਰ ਹੋ ਕੇ ਆਉਂਦੇ ਆ, ਉਹਨਾਂ ਨੂੰ ਉਸੇ ਵਿੱਚ ਹੀ ਕੋਚ ਰੱਖਿਆ ਜਾਂਦਾ ਸਰਕਾਰ ਵੱਲੋਂ ਪਹਿਲ ਦੇ ਆਧਾਰ 'ਤੇ। ਅਤੇ ਦੂਸਰੀਆਂ ਨੌਕਰੀਆਂ ਵਿੱਚ ਤਾਂ ਖਾਸ ਕਰਕੇ ਜਿਵੇਂ ਜਿਵੇਂ ਉਹਦਾ ਕੋਟਾ ਹੁੰਦਾ ਦਿੱਤਾ।
ਸਰ,
ਸਰ, ਤੁਹਾਡੇ ਵੱਲੋਂ ਹੁਣ ਕਿੰਨਾ ਡੋਨੇਟ ਕੀਤਾ ਗਿਆ?
ਨਹੀਂ ਤਾਂ ਖੇਡਾਂ ਵਾਸਤੇ ਜੀ 1 ਲੱਖ ਰੁਪਈਆ।
ਸਰ, ਖੇਤੀਬਾੜੀ ਨੂੰ ਲੈ ਕੇ ਸਮੇਂ-ਸਮੇਂ ਤੇ ਪੰਜਾਬ ਸਰਕਾਰ ਵੱਲੋਂ ਕੋਸ਼ਿਸ਼ ਰਹਿੰਦੀ ਹੈ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। ਇੱਕ ਮੀਟਿੰਗ ਜਿਹੜੀ ਕੇਂਦਰ ਸਰਕਾਰ ਦੇ ਨਾਲ ਹੋਈ, ਨੁਮਾਇੰਦਿਆਂ ਦੇ ਨਾਲ ਹੋਈ, ਔਰ ਪੰਜਾਬ ਸਰਕਾਰ ਦੇ ਨੁਮਾਇੰਦੇ ਵਜੋਂ ਤੁਸੀਂ ਵੀ ਇੱਕ ਕੜੀ ਬਣ ਕੇ ਪਹੁੰਚੇ। 22 ਨੂੰ ਜਿਹੜੀ ਇੱਕ ਹੋਰ ਮੀਟਿੰਗ ਹੈ, ਕੀ ਰਣਨੀਤੀ ਹੈ ਸਰ ਪੰਜਾਬ ਸਰਕਾਰ ਦਾ?
ਮੈਨੂੰ ਬਹੁਤ ਵੱਡੀ ਆਸ ਉਮੀਦ ਹੈ, ਕਿਉਂਕਿ ਅਸੀਂ ਤਾਂ ਸਰਕਾਰ ਵੱਲੋਂ ਪਹਿਲਾਂ ਵੀ ਕਿਸਾਨਾਂ ਦਾ ਹਰ ਇੱਕ ਥਾਂ ਸਾਥ ਦਿੱਤਾ ਹੈ ਅਤੇ ਸੈਂਟਰ ਗੌਰਮੈਂਟ ਤੱਕ ਵੀ ਇਹ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇਸ ਗੱਲ ਨੂੰ ਜਲਦੀ ਇਹਦਾ ਨਿਪਟਾਰਾ ਕੀਤਾ ਜਾਵੇ। ਸੋ ਚੰਗੀ ਗੱਲ ਹੈ ਜਿਹੜੀ ਹੁਣ ਇਹ ਮੀਟਿੰਗਾਂ ਦਾ ਜਿਹੜਾ ਮਾਹੌਲ ਚੱਲਿਆ। ਉਸ ਦਿਨ ਜਿਹੜੇ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਚੌਹਾਨ ਜੀ, ਜਿਹੜੇ ਕੇਂਦਰੀ ਮੰਤਰੀ ਨੇ, ਉਹ ਆ ਨਹੀਂ ਸਕੇ ਸੀ, ਉਹਨਾਂ ਦੇ ਬੱਚੇ ਦਾ ਵਿਆਹ ਸੀ, ਔਰ 22 ਤਰੀਕ ਨੂੰ ਉਹਨਾਂ ਨੇ ਜੋ ਉਸ ਮੀਟਿੰਗ ਵਿੱਚ ਸ਼ਾਮਲ ਹੋਣਗੇ। ਸੋ ਬਹੁਤਾ ਵੱਡੀ ਗੱਲ ਜਿਹੜੀ ਖੇਤੀਬਾੜੀ ਮੰਤਰੀ ਦੇ ਨਾਲ ਸੰਬੰਧਿਤ ਹੋਣੀ ਆ, ਕਿਉਂਕਿ ਉਸ ਦਿਨ ਜਿਹੜੇ ਸਾਡੇ ਫੂਡ ਦੇ ਮੰਤਰੀ ਆਏ ਸਨ, ਉਹਨਾਂ ਨੇ ਵਧੀਆ ਆਪਣੇ ਵੱਲੋਂ ਮੀਟਿੰਗ ਵਿੱਚ ਹੁੰਗਾਰਾ ਵੀ ਦਿੱਤਾ, ਜਿਹੜੀ ਪੋਜ਼ੀਟਿਵ ਰਹੀ ਹੈ, ਅਤੇ ਆਸ ਉਮੀਦ ਰੱਖਦੇ ਹਾਂ ਕਿ ਇਸੇ ਤਰ੍ਹਾਂ।
ਸਮਾਂ ਦੇਣ ਲਈ।
ਇੱਕ ਜਿਹੜੇ ਐਗਰੀਕਲਚਰ ਪਾਲਿਸੀ ਜਿਹੜਾ ਫਰੇਮਵਰਕ ਸੈਂਟਰ ਵੱਲੋਂ ਆਇਆ, ਉਹਦੇ ਬਾਰੇ ਤੁਹਾਡੇ ਕੀ ਵਿਊਜ਼ ਹੈਗੇ ਮਾਰਕੀਟਿੰਗ ਬਾਰੇ, ਐਗਰੀ ਮਾਰਕੀਟਿੰਗ ਬਾਰੇ?
ਨਹੀਂ, ਉਹ ਤਾਂ ਅਸੀਂ ਤਾਂ ਰੱਦ ਹੀ ਕਰ ਦਿੱਤਾ ਸਾਰੇ ਯੂਨੀਅਨਾਂ ਤੋਂ, ਚਾਹੇ ਕਿਸਾਨ ਯੂਨੀਅਨ, ਆੜ੍ਹਤੀ ਯੂਨੀਅਨ, ਸ਼ੈਲਰ ਯੂਨੀਅਨ, ਲੋਕਾਂ ਤੋਂ ਸਾਰਿਆਂ ਤੋਂ ਉਹਦੇ ਵਿਊ ਲੈ ਕੇ ਉਹਨੂੰ ਰੱਦ ਕਰ ਦਿੱਤਾ ਗਿਆ, ਕਿਉਂਕਿ ਜਿਹੜੀ ਪਹਿਲਾਂ ਮੰਡੀ ਜਿਹੜੀ ਨੀਤੀ ਹੈ ਉਹੀ ਚੱਲਣੀ ਪੰਜਾਬ।
ਠੀਕ ਹੈ।
ਇੱਕ ਸਰ, ਐਗਰੀਕਲਚਰ ਰਿਪੋਰਟ ਆਈ ਗਰਾਊਂਡ ਵਾਟਰ ਦੀ, ਉਹਦੇ 'ਚ ਯੂਰੇਨੀਅਮ ਦਾ ਗਰਾਊਂਡ ਵਾਟਰ 'ਚ ਬਹੁਤ ਆਇਆ, ਕਿਉਂਕਿ ਉਹ 'ਚ ਕਹਿੰਦੇ ਕਿ ਫਰਟੀਲਾਈਜ਼ਰ ਯੂਜ਼ ਹੁੰਦੇ ਆ, ਉਹਦੇ ਬਾਰੇ ਕੁਝ ਕੀਤਾ ਜਾਂਦਾ?
ਉਹ ਪੁਰਾਣਾ ਹੈ ਉਹ ਇਹਦੇ ਨਾਲ।
ਉਹ ਵੈਸੇ ਨਾ ਅਸਲ ਵਿੱਚ ਉਹਨਾਂ ਗੱਲਾਂ ਬਾਤਾਂ ਦਾ ਆਏ ਵਾਰੀ ਹੋਈ ਜਾ ਰਿਹਾ, ਕੋਸ਼ਿਸ਼ ਕਰ ਰਹੇ ਹੁਣ ਜ਼ਿਮੀਂਦਾਰ ਵੀ ਘੱਟ ਫਰਟੀਲਾਈਜ਼ਰ ਵੱਲ ਆਈਏ। ਪਹਿਲਾਂ ਜ਼ਿਆਦਾ ਵੱਧ ਗਿਆ ਸੀ, ਹੌਲੀ ਹੌਲੀ ਲੋਕ ਸੋਚਣ ਵੀ ਲੱਗੇ ਆ ਕਿ ਬਹੁਤਾ ਫਾਇਦਾ ਨਹੀਂ, ਫਸਲਾਂ ਨੂੰ ਵੀ ਨਹੀਂ ਹੋ ਰਿਹਾ ਅਤੇ ਧਰਤੀ ਦਾ ਵੀ ਨੁਕਸਾਨ ਹੋ।